ਹਾਲ ਨੇ ਬਾਈ?
ਠੀਕ ਠਾਕ ਬਾਈ।
ਹੋਰ ਠੀਕ ਹੈ ਜੀ?
ਠੀਕ ਹੈ ਜੀ।
ਬਾਈ, ਕੀ ਹਾਲ ਹੈ?
ਬਾਈ ਠੀਕ ਆ।
ਉਹ ਕਿੱਧਰ ਫਿਰ ਸੰਗਤ ਅੱਜ?
ਬਾਈ ਕੀ ਯਾਰ, ਆ ਬਾਈ ਨੇ ਸਮਾਨ ਲੈਣਾ ਹੈ।
ਬਾਈ, ਕਿਹੜੀ ਤੂੰ ਚਰਨਜੀਤ ਪਾਉਣਾ ਵੀਡੀਓ ਬਣਾ ਬਣਾ ਕੇ।
ਹਾਂਜੀ, ਹਾਂਜੀ।
ਸੰਦੂਕ ਲੈਣਾ ਭਾਣਜੀ ਵਾਸਤੇ।
ਅੱਛਾ, ਅੱਛਾ।
ਹਾਂ, ਵੀ ਉਹ ਦੱਸ ਵੀ ਕਿੱਥੇ।
ਸੰਦੂਕ ਯਾਰ ਬੰਦਾ ਤਾਰੀ ਬਣਾਉਂਦਾ ਇੱਕ ਬਾਈ, ਯਾਰ ਦੋਸਤ ਆ ਮੁੰਡਾ ਆਪਣਾ ਝਲੂਰ, ਜਾਣਦੇ ਹੋਵੋਗੇ, ਤੂੰ ਤਾਂ ਜਾਣਦਾ।
ਜਾਣਦਾ ਬਾਈ, ਹਾਂਜੀ।
ਤੇਰਾ ਪਿੰਡ ਦੀ ਹੈ ਨਾ? ਵੀ ਬਾਈ ਸੰਦੂਕ ਬੜੇ ਘੈਂਟ ਬਣਾਉਂਦਾ ਯਾਰ।
ਦਿਖਾ ਯਾਰ।
ਚਲ ਆਪਾਂ ਦੇਖ ਚੱਲਦੇ ਆ ਬਾਈ। ਹਾਂ ਜੀ। ਆਇਆ। ਓ ਵੀ ਮਿਸਤਰੀ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਕੀ ਹਾਲ ਚਾਲ?
ਠੀਕ ਜੀ, ਠੀਕ ਠਾਕ, ਵਧੀਆ ਬਾਈ।
ਹੋਰ ਬਾਈ ਅਵਤਾਰ ਸਿੰਘ?
ਚੜ੍ਹਦੀ ਕਲਾ ਜੀ।
ਬਾਈ, ਬਾਈ ਨੂੰ ਲੈ ਕੇ ਆਇਆ ਤੁਹਾਡੇ ਕੋਲ ਆਪਾਂ।
ਠੀਕ ਹੈ ਜੀ।
ਬਾਈ ਦੇ ਭਾਣਜੀ ਦਾ ਵਿਆਹ ਹੈਗਾ ਯਾਰ।
ਹਾਂਜੀ।
ਬਾਈ ਕਹਿੰਦਾ ਸੰਦੂਕ ਲੈਣੇ ਨੇ ਆਪਾਂ ਨੇ ਗੁੱਡੀਆਂ ਵਾਸਤੇ।
ਸੰਦੂਕ ਬਣਾ ਦਾਂਗੇ ਜੀ।
ਤੇ ਇਸ ਟਾਈਮ ਹੈਗੇ ਨੇ ਆਪਣੇ ਕੋਲ ਤਿਆਰ?
ਇਸ ਟਾਈਮ ਆ ਤਿਆਰ ਪਏ ਨੇ ਜੀ ਦੋ, ਅੱਜ ਡਿਲੀਵਰ ਹੁੰਦੇ ਨੇ, ਇਹ ਜਾ ਰਹੇ ਨੇ ਬਸ।
ਤੇ ਜਾਣਾ ਕਿੱਥੇ ਆ ਬਾਈ ਜੀ ਇਹ?
ਇਹ ਜਾਣਾ ਜੀ ਅਨੂਪਗੜ੍ਹ ਪਿੰਡ ਹੈ ਜੋਗੇ ਰੱਲੇ ਲਵੇ।
ਅੱਛਾ, ਡਿਸਟ੍ਰਿਕਟ ਕਿਹੜਾ ਪੈਂਦਾ ਬਾਈ?
ਮਾਨਸਾ ਜੀ।
ਡਿਸਟ੍ਰਿਕਟ ਮਾਨਸਾ।
ਹਾਂਜੀ।
ਡਿਸਟ੍ਰਿਕਟ ਮਾਨਸਾ ਦੇ ਵਿੱਚ ਜਾ ਰਿਹਾ ਬਾਈ। ਦੇਖੋ ਬਾਈ ਜਗਤਾਰ ਸਿੰਘ ਕੋਲੋਂ ਸੰਦੂਕ ਤਿਆਰ ਹੋ ਕੇ, ਤੇ ਬਾਈ ਨੇ ਪੂਰੀ ਯਾਨੀ ਕਿ ਲੁੱਕ ਬਣਾਈ ਆ ਬਾਈ ਜੀ ਸੰਦੂਕਾਂ ਦੀ। ਤੁਸੀਂ ਆਪ ਚੈੱਕ ਕਰੋ ਕਿੰਨੇ ਘੈਂਟ ਬਣਾਏ ਨੇ ਬਾਈ, ਦੇਖੋ ਸੰਦੂਕ। ਤੇ ਬਾਈ ਇੱਧਰ ਵੀ ਨਿਗਾਹ ਮਾਰਾ ਦੇ, ਬਾਈ ਕੋਲੇ ਆਹ ਵੀ ਸੰਦੂਕ ਪਿਆ। ਤੇ ਇੱਧਰ ਬਾਈ ਟਰੰਕ ਵੀ ਕਹਿ ਲਓ ਤੁਸੀਂ, ਜੋ ਮਰਜ਼ੀ ਕਰੋ, ਤੇ ਲੱਕੜ ਦਾ ਬਾਈ ਬਾਕਸ ਵੀ ਲਾ ਲਓ। ਚੀਜ਼ ਬਾਈ ਨੇ ਇਹ ਵੀ ਬਹੁਤ ਘੈਂਟ ਬਣਾਈ ਆ ਬਾਈ। ਕੁਆਲਿਟੀ ਚੈੱਕ ਕਰੋ ਵੀ ਕਿੰਨੀ ਵਧੀਆ ਕੁਆਲਿਟੀ ਬਣਾਈ ਆ। ਤੇ ਬਾਈ ਸਪੈਸ਼ਲ ਆਏ ਨੇ ਆਪਣੇ ਕੋਲੇ ਸੰਦੂਕ ਲੈਣ ਵਾਸਤੇ, ਬਾਈ ਦੀ ਭਾਣਜੀ ਦਾ ਵਿਆਹ ਬਾਈ, ਤੇ ਬਾਈ ਜਗਤਾਰ ਕੋਲੇ ਆਪਾਂ ਸਪੈਸ਼ਲ ਲੈ ਕੇ ਆਏ ਬਾਈ ਉਹਨਾਂ ਨੂੰ। ਤੇ ਬਾਈ ਜੀ ਦੱਸੋ ਰੇਟ ਵਗੈਰਾ ਵੀ ਕਿੰਨੇ ਦਾ ਤਿਆਰ ਹੁੰਦਾ। ਲੈ ਬਾਈ, ਸੋਨੂੰ ਲੈ ਅੱਜ Dashmesh furniture house ਤੇ ਬਾਈ ਜੀ। ਤੇ ਦੇਖੋ ਬਾਈ ਦੀ ਕੁਆਲਿਟੀ ਚੈੱਕ ਕਰੋ। ਤੇ ਬਾਈ ਲੱਕੜ ਕਿਹੜੀ ਲਾ ਰਹੇ ਤੁਸੀਂ ਤੇ?
ਲੱਕੜ ਬਾਈ ਜੀ ਆਪਣੇ ਲਵੇ ਨਿੰਮ ਦਾ, ਸਾਗਵਾਨ ਦਾ, ਟਾਹਲੀ ਦਾ।
ਹਾਂਜੀ, ਹਾਂਜੀ।
ਕਿਸੇ ਵੀ ਤਰ੍ਹਾਂ ਦਾ ਆਪਣੀ ਚੁਆਇਸ ਮੁਤਾਬਕ ਬੰਦਾ ਤਿਆਰ ਕਰਵਾ ਸਕਦਾ ਹੈ, ਮਿਲਦੇ ਨੇ ਜੀ।
ਤੇ ਬਾਈ ਜੀ ਸਾਗਵਾਨ ਦੀ ਲੱਕੜ ਦੇ ਵਿੱਚ ਵੀ ਮਿਲ ਜੂਗਾ?
ਹਾਂਜੀ, ਟਾਹਲੀ 'ਚ ਵੀ ਮਿਲ ਜੂਗਾ ਜੀ।
ਟਾਹਲੀ 'ਚ ਵੀ ਮਿਲ ਜੂਗਾ।
ਨਿੰਮ 'ਚ ਵੀ ਮਿਲ ਜੂਗਾ।
ਇਸ ਟਾਈਮ ਇਹ ਕਾਹ 'ਚ ਕਰਦੇ ਆਪਾਂ?
ਇਹ ਨਿੰਮ 'ਚ ਤਿਆਰ ਨੇ ਜੀ।
ਇਹ ਨਿੰਮ ਦੇ ਵਿੱਚ ਤਿਆਰ ਨੇ ਬਾਈ ਜੀ। ਤੁਸੀਂ ਚੈੱਕ ਕਰ ਲਓ ਵੀ ਨਿੰਮ ਦੇ ਵਿੱਚ ਲੱਗਦਾ ਬਾਈ ਜੀ, ਐਂ ਲੱਗਦਾ ਵੀ ਸਾਗਵਾਨ ਦੇ ਵਿੱਚ ਬਣਿਆ ਹੁੰਦਾ ਬਾਈ। ਤੁਸੀਂ ਚੈੱਕ ਕਰੋ ਕੁਆਲਿਟੀ ਬਾਈ ਦੀ। ਤੇ ਬਾਈ ਜੀ ਆਹ ਕਾਹਦੇ ਬਣਿਆ ਹੋਇਆ?
ਨਿੰਮ ਦੀ ਲੱਕੜ, ਇਹ ਵੀ ਨਿੰਮ 'ਚ ਹੈ ਜੀ।
ਇਹ ਵੀ ਨਿੰਮ ਦੇ ਵਿੱਚ ਆ ਬਾਈ ਜੀ, ਦੇਖੋ।
ਆਹ ਲਓ ਜੀ, ਇਹਦੇ ਵਿੱਚੋਂ ਵੀ ਸਟੋਰੇਜ ਹੈ।
ਤੇ ਬਾਕੀ ਵਿੱਚ ਦਿਖਾ ਰਹੇ ਬਾਈ, ਤੁਸੀਂ ਐ ਦੇਖੋ ਵੀ ਇਹ ਪੁਰਾਣੇ ਟਾਈਮ ਦਾ ਵਿਰਸਾ ਬਾਈ ਜੀ।
ਇਧਰੋਂ ਵੀ ਸਟੋਰੇਜ ਹੋ ਗਈ, ਇਧਰੋਂ ਵੀ ਸਟੋਰੇਜ ਹੋ ਗਈ।
ਹਾਂਜੀ।
ਆਹ ਦੇਖੋ ਜੀ।
ਆਹ ਕਰੋ ਚੈੱਕ ਬਾਈ ਜੀ ਤੁਸੀਂ ਵੀ ਬਾਈ ਦੀ ਕਿੰਨੀ ਫਿਨਿਸ਼ਿੰਗ ਆ ਅੰਦਰੋਂ ਸੰਦੂਕ ਦੀ। ਤੇ ਇੱਧਰ ਵੀ ਦਿਖਾ ਦਿਓ ਬਾਈ, ਵਿੱਚੋਂ ਨੀਚੋਂ ਵੀ ਦੇਖ ਲਓ ਬਾਈ ਜੀ ਕਿੰਨੀ ਫਿਨਿਸ਼ਿੰਗ ਆ।
ਕੁਆਲਿਟੀ ਚੈੱਕ ਕਰੋ ਬਾਈ ਜੀ, ਵੀ ਬਾਈ ਬਹੁਤ ਸੋਹਣੀ ਕੁਆਲਿਟੀ ਬਣਾ ਰਿਹਾ। ਨਿੰਮ ਦੇ ਵਿੱਚ ਲੱਕੜ ਆ ਬਾਈ, ਤੇ ਬਾਕੀ ਇਹ ਵੀ ਨਿੰਮ ਦੇ ਵਿੱਚ ਆ। ਤੇ ਆਹ ਬਾਈ ਜੀ ਇਹ ਕਾਹ ਚ ਆ?
ਉਹ ਸਾਗਵਾਨ ਚ ਹੈ ਜੀ। ਇਹ ਜੋੜਾ ਇਕੱਠੇ ਹੀ ਜਾ ਰਿਹਾ ਜੀ ਅੱਜ।
ਤੇ ਇਹ ਬਾਈ ਜੀ ਜਾਣਾ ਕਿੱਥੇ ਆ?
ਜੋੜਾ ਜਾਣਾ ਜੀ ਇਹ ਇਕੱਠਾ, ਜੋਗੇ ਰੱਲੇ ਲਵੇ ਪਿੰਡ ਹੈ ਜੀ ਅਨੂਪਗੜ੍ਹ।
ਅੱਛਾ ਅੱਛਾ, ਤੇ ਦੋ ਸੰਦੂਕਾਂ ਦੇ ਉੱਪਰ ਡਿਲੀਵਰੀ ਬਾਈ ਨੇ ਫ੍ਰੀ ਕਰਤੀ ਬਾਈ ਜੀ। ਤੇ ਇੱਕ ਆਹ ਦਿਖਾ ਦੇ ਬਾਈ, ਇਹ ਵੀ ਚੈੱਕ ਕਰੋ ਲੁੱਕ ਇਹਦੀ ਵੀ ਬਾਈ। ਬਾਈ ਨੇ ਬਹੁਤ ਵਧੀਆ ਬਣਾਇਆ ਇਹ ਵੀ ਬਾਈ, ਸਾਗਵਾਨ ਦੇ ਲੱਕੜ ਦੇ ਵਿੱਚ ਆ ਬਾਈ ਇਹ। ਤੇ ਬਾਕੀ ਬਾਈ ਨੇ ਦੇਖੋ ਆਹ ਡਿਜ਼ਾਈਨ ਵਾਸਤੇ ਵੀ ਯਾਨੀ ਕਿ ਆਪਦੀ ਮਸ਼ੀਨ ਲਿਆਂਦੀ ਹੋਈ ਹੈ ਬਾਈ, ਇਹਨੂੰ ਬਾਹਰ ਜਾਣ ਦੀ ਲੋੜ ਨਹੀਂ। ਤੇ ਲੈ ਮੇਰੇ ਮਿਸਤਰੀਆਂ ਨੂੰ ਬਾਈ ਇਹੀ ਸਾਡਾ ਸੁਨੇਹਾ ਹੈਗਾ ਵੀ ਬਾਈ ਦੇਖੋ ਜਿਹੜੇ ਕੰਮ ਆਪਾਂ ਨੂੰ ਸੰਗਰੂਰ, ਲਹਿਰੇ, ਪਾਤੜਾਂ ਜਾਣਾ ਪੈਂਦਾ ਸੀ, ਤਾਂ ਬਾਈ ਨੇ ਹੁਣ ਪਿੰਡ ਝਲੂਰ ਦੇ ਵਿੱਚ ਹੀ ਬਹੁਤ ਹੀ ਕੁਆਲਿਟੀ ਦਾ ਕੰਮ ਕਰਤਾ ਆਪਣੇ।
ਆਹ ਟਰੰਕ ਵੀ ਬਰੀ ਵਾਲਾ ਟਰੰਕ ਹੈ, ਇਹ ਵੀ ਤਿਆਰ ਹੋਇਆ ਜੀ।
ਦੇਖੋ ਬਾਈ ਜੀ, ਤੇ ਬਾਕੀ ਬਾਈ ਕੋਲੇ ਬਾਈ ਸਾਈ ਚਿੱਠੀ ਵਾਸਤੇ ਵੀ ਵਧੀਆ, ਯਾਨੀ ਕਿ ਬਹੁਤ ਵਧੀਆ ਕੁਆਲਿਟੀ ਦੇ ਸਿਸਟਮ ਬਣਾਉਂਦਾ ਬਾਈ। ਤੇ ਇਸ ਟਾਈਮ ਬਾਈ ਹੈਗੇ ਕੋਈ ਸਾਈ ਚਿੱਠੀ ਆ ਕੋਈ ਸਿਸਟਮ?
ਨਹੀਂ, ਉਹ ਹੁਣ ਹੈ ਨਹੀਂਗਾ, ਖਤਮ ਹੋ ਰਹੇ ਨੇ।
ਤੇ ਬਾਈ ਸਾਈ ਚਿੱਠੀ ਵਾਸਤੇ ਵੀ ਕਿਸੇ ਵੀਰ ਨੇ ਉਹ ਬਣਾਉਣੀ ਹੁੰਦੀ ਆ, ਉਹ ਸਪੈਸ਼ਲ ਬਾਈ ਬਣਾ ਕੇ ਦਿੰਦਾ ਬਾਈ ਜੀ ਆਪਾਂ ਨੂੰ। ਜਦੋਂ ਮਰਜ਼ੀ ਤੁਸੀਂ ਫੋਨ ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਸਾਈ ਚਿੱਠੀ ਵਾਸਤੇ ਵੀ ਉਹ ਟਰੰਕ ਤਿਆਰ ਕਰਵਾ ਸਕਦੇ ਹੋ ਛੋਟਾ ਜਿਹਾ ਬਾਈ। ਤੇ ਬਾਕੀ ਬਾਈ ਜਗਤਾਰ ਨਾਲ ਕਰਾਉਣਾ ਗੱਲ ਤੁਹਾਡੀ।
ਬਾਈ ਜੀ ਨੰਬਰ ਨੋਟ ਕਰ ਲਓ ਆਪਣਾ ਜੀ, ਸੰਪਰਕ ਕਰਨਾ ਹੈਗਾ 94634 63601, ਮਿਸਤਰੀ ਅਵਤਾਰ ਸਿੰਘ, ਪਿੰਡ ਝਲੂਰ, ਨੇੜੇ ਲਹਿਰਾ ਗਾਗਾ, ਡਿਸਟ੍ਰਿਕਟ ਸੰਗਰੂਰ ਜੀ।
ਤੇ ਇੱਕ ਵਾਰੀ ਬਾਈ ਕੋਲੇ ਜਰੂਰ ਵਿਜ਼ਿਟ ਕਰੋ ਬਾਈ ਜੀ, ਤੇ ਤੁਹਾਨੂੰ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਵੀਡੀਓ ਪਾਉਂਦੇ ਰਹਾਂਗੇ ਬਾਈ ਜੀ। ਜਿਹੜਾ ਵੀ ਸਮਾਨ ਲੈਣਾ।
ਚੈਨਲ ਨੂੰ ਆਪਣੇ ਨੂੰ ਕਰ ਲਓ ਜੀ ਸਬਸਕ੍ਰਾਈਬ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ,
ਤੇ ਕਿਵੇਂ ਲੱਗਿਆ ਸਮਾਨ ਬਾਈ ਤੁਹਾਨੂੰ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ ਜੀ, ਬਹੁਤ ਸਿਰਾ ਡਿਜ਼ਾਈਨ।
ਵਧੀਆ ਲੱਗਿਆ ਯਾਰ ਹੈ? ਤੇ ਕੀ ਕਹਿਣਾ ਚਾਹੋਗੇ ਤੁਸੀਂ ਬਾਈ ਜਿਹੜੇ ਹੁਣ ਬਾਈ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿੰਦੇ ਵੀ ਇੱਥੇ ਪਹੁੰਚੋ ਬਾਈ, ਆ ਕੇ ਇੱਥੋਂ ਬਹੁਤ ਵਧੀਆ ਬਣਾਉਂਦਾ ਬਾਈ, ਸਿਰਾ ਕਰਦਾ ਹੈਗਾ, ਆ ਕੇ ਤੁਸੀਂ ਇੱਥੋਂ ਖਰੀਦੋ ਬਾਈ, ਲਵੋ।
ਵੀ ਵਧੀਆ ਲੱਗਿਆ ਸੁਭਾਅ ਬਾਈ ਦਾ ਬਾਈ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਬਾਈ ਆਪਾਂ ਕਸਟਮਰ ਲੈ ਕੇ ਆਏ ਸੀ ਬਾਈ ਕੋਲੇ, ਤੇ ਬਾਈ ਨੇ ਸੰਦੂਕ ਦੀ ਸਾਈ ਵੀ ਦਿੱਤੀ ਹੈ ਬਾਈ ਨੂੰ। ਤੇ ਬਾਈ ਬਹੁਤ ਹੀ ਸੋਹਣਾ ਸਮਾਨ ਤਿਆਰ ਕਰਦਾ ਬਾਈ ਦੀ ਫਰਨੀਚਰ ਦੇ ਵਿੱਚ। ਜਦੋਂ ਮਰਜ਼ੀ ਵੀਰ ਕੋਲੇ ਇੱਕ ਵਾਰੀ ਕੰਟੈਕਟ ਕਰੋ, ਤੁਸੀਂ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਮਾਨ ਬਣਵਾਓ ਬਾਈ ਜੀ। ਸਤਿ ਸ਼੍ਰੀ ਅਕਾਲ।
ਤੇ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਕਰ ਲਓ ਸਬਸਕ੍ਰਾਈਬ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।